Thank you ਤੇ ਜੀ ਆਇਆਂ ਨੂੰ ਸਾਰਿਆਂ ਨੂੰ, ਤੁਸੀਂ ਇੱਥੇ ਟਾਈਮ ਕੱਢ ਕੇ ਆਏ ਤੇ ਆਪਾਂ ਕੁਝ ਗੱਲਾਂ ਡਿਸਕਸ ਕਰਾਂਗੇ ਅ, ਜਿਹਦੇ ਨਾਲ ਮੈਂ ਤੁਹਾਨੂੰ ਥੋੜੀ ਹੋਰ ਇਨਫੋਰਮੇਸ਼ਨ ਦੇ ਸਕਦਾ। ਸਭ ਤੋਂ ਪਹਿਲਾਂ ਤਾਂ ਮੈਂ thank you ਕਰਨਾ ਚਾਹੁੰਦਾ ਡਾਕਟਰ ਸੰਗੇਰਾ ਦਾ, ਉਹਨਾਂ ਨੇ ਮੇਰਾ ਕੰਮ ਬਹੁਤ ਹੀ ਸੌਖਾ ਕਰਤਾ ਕਿਉਂਕਿ ਡੀਟੇਲ 'ਚ ਜਿਹੜੀ ਵੀ ਸਾਰੀ ਮੈਂ ਗੱਲ ਕਰਨੀ ਸੀ, ਉਹਨਾਂ ਨੇ ਕਾਫੀ ਰਿਵਿਊ ਕਰ ਲਈ ਆ ਤੁਹਾਡੇ ਨਾਲ ਪਹਿਲਾਂ ਹੀ। ਸੋ ਮੈਂ ਥੋੜਾ ਆਪਣੇ ਬਾਰੇ ਦੱਸਦਾ। ਮੇਰਾ ਨਾਮ ਹੈਗਾ ਤਰੁਣ ਸ਼ਰਮਾ, ਮੈਂ ਹੈਗਾ ਕਾਰਡੀਓਲੋਜਿਸਟ ਸਰੀ ਮੈਮੋਰੀਅਲ ਦੇ ਵਿੱਚ ਤੇ ਸਰੀ ਮੈਮੋਰੀਅਲ ਵਿੱਚ ਅ, ਤੇ ਜਿਮ ਪੈਟਰਸਨ ਪਵੇਲੀਅਨ 'ਚ ਜਿਹੜਾ ਹਾਰਟ ਫੰਕਸ਼ਨ ਕਲੀਨਿਕ ਹੈਗਾ, ਉਹਨੂੰ ਵੀ ਮੈਂ ਕੋ ਡਾਇਰੈਕਟਰ ਹੈਗਾ ਉਹਦਾ ਤੇ ਕੁਝ ਪੇਸ਼ੈਂਟਸ ਨੂੰ ਮੈਂ ਆਫ ਕੋਰਸ ਪਹਿਲਾਂ ਮਿਲ ਚੁੱਕਿਆ ਆਲਰੇਡੀ ਹਸਪੀਟਲ 'ਚ ਜਾਂ ਹਾਰਟ ਫੰਕਸ਼ਨ ਕਲੀਨਿਕ ਵਿੱਚ। ਸੋ ਅੱਜ ਦੀ ਅ, ਅੱਜ ਮੈਂ ਤੁਹਾਡੇ ਨਾਲ ਅ, ਪਹਿਲਾਂ ਗੱਲ ਕਰੂੰਗਾ ਕੋਰੋਨਰੀ ਆਰਟਰੀ ਡਿਜ਼ੀਜ਼ ਬਾਰੇ। ਇਹ ਡਾਕਟਰ ਸੰਗੇਰਾ ਤੁਹਾਨੂੰ ਪਹਿਲਾਂ ਦੱਸ ਚੁੱਕੇ ਨੇ ਕਿ ਕੀ ਚੀਜ਼ ਹੁੰਦੀ ਹੈ ਕੋਰੋਨਰੀ ਆਰਟਰੀ ਡਿਜ਼ੀਜ਼। ਮੈਂ ਥੋੜੀ ਜਿਹੀ ਡੀਟੇਲ ਵਿੱਚ ਤੁਹਾਨੂੰ ਹੋਰ ਗੱਲ ਦੱਸੂੰਗਾ ਇਹਦੇ ਬਾਰੇ। ਸੋ ਸਭ ਤੋਂ ਪਹਿਲਾਂ ਆਪਣਾ ਜਿਹੜਾ ਅ, ਮਕਸਦ ਹੈਗਾ ਇਸ ਟਾਕ ਦਾ, ਉਹ ਹੈਗਾ ਕਿ ਕੋਰੋਨਰੀ ਆਰਟਰੀ ਡਿਜ਼ੀਜ਼ ਕੀ ਹੁੰਦੀ ਹੈ। ਆਈ ਨੋ ਕਿ ਡਾਕਟਰਸ ਤੁਹਾਨੂੰ ਦੱਸਦੇ ਨੇ ਕਿ ਕੋਰੋਨਰੀ ਆਰਟਰੀ ਡਿਜ਼ੀਜ਼ ਜਾਂ ਹਾਰਟ ਡਿਜ਼ੀਜ਼ ਹੈਗੀ ਆ, ਤੇ ਉਹਦੇ ਬਾਰੇ ਕੁਝ ਡੀਟੇਲ ਦੱਸੂੰਗਾ ਤੁਹਾਨੂੰ। ਫਿਰ ਆਪਾਂ ਗੱਲ ਕਰਾਂਗੇ ਹਾਰਟ ਅਟੈਕ ਦੀ। ਕਾਫੀ ਪੇਸ਼ੈਂਟਸ ਨੂੰ ਹਾਰਟ ਦੀ ਪ੍ਰੋਬਲਮ ਹੁੰਦੀ ਹੈ ਤੇ ਉਹ ਹਾਰਟ ਅਟੈਕ, ਡਾਕਟਰ ਤੁਹਾਨੂੰ ਦੱਸਦੇ ਨੇ ਕਿ ਤੁਹਾਨੂੰ ਹਾਰਟ ਅਟੈਕ ਹੋਇਆ, ਤੇ ਮੈਂ ਉਹਦੇ ਬਾਰੇ ਤੁਹਾਡੇ ਨਾਲ ਡਿਸਕਸ ਕਰੂੰਗਾ ਕਿ ਕੀ ਹਾਰਟ ਅਟੈਕ ਦਾ ਕੀ ਮਤਲਬ ਹੁੰਦਾ ਤੇ ਕੀ ਸਾਰੇ ਹਾਰਟ ਅਟੈਕ ਸੇਮ ਹੁੰਦੇ ਨੇ। ਉਸ ਤੋਂ ਬਾਅਦ 'ਚ ਆਪਾਂ ਗੱਲ ਕਰਾਂਗੇ ਕਿ ਅ, ਮਰਦਾਂ ਤੇ ਔਰਤਾਂ ਵਿੱਚ ਕੀ ਲੱਛਣ ਹੈਗੇ ਨੇ ਹਾਰਟ ਅਟੈਕ ਦੇ ਤੇ ਕਿੱਦਾਂ ਉਹਨਾਂ ਵਿੱਚ ਕੀ ਫਰਕ ਹੁੰਦਾ, ਉਹਦੇ ਬਾਰੇ ਵੀ ਮੈਂ ਤੁਹਾਡੇ ਨਾਲ ਥੋੜੀ ਗੱਲ ਕਰੂੰਗਾ। ਫਿਰ ਆਮ ਤੌਰ ਤੇ ਪੇਸ਼ੈਂਟਸ ਦਾ ਇੱਕ ਸਵਾਲ ਹਮੇਸ਼ਾ ਆਉਂਦਾ ਕਿ ਸਟੈਂਟ ਪਾਉਣੇ ਚਾਹੀਦੇ ਨੇ ਕਿ ਸਰਜਰੀ ਕਰਨੀ ਚਾਹੀਦੀ ਹੈ, ਉਹਦੇ ਬਾਰੇ ਕੁਝ ਆਪਾਂ ਗੱਲ ਕਰਾਂਗੇ। ਤੇ ਅਖੀਰ ਵਿੱਚ ਮੈਂ ਤੁਹਾਨੂੰ ਦੱਸੂੰਗਾ ਕਿ ਮੇਰੇ ਨਾਲ ਆਮ ਸਵਾਲ ਹੁੰਦਾ ਪੇਸ਼ੈਂਟਸ ਦਾ ਕਿ ਹੁਣ ਮੇਰਾ ਸਟੈਂਟ ਪੈ ਗਿਆ ਹੋ- ਜਾਂ ਹੁਣ ਮੇਰੀ ਸਰਜਰੀ ਹੋ ਗਈ ਤੇ ਹੁਣ ਮੈਨੂੰ ਹਾਰਟ ਅਟੈਕ ਨਹੀਂ ਹੋ ਸਕਦਾ, ਉਹਦੇ ਬਾਰੇ ਵੀ ਮੈਂ ਕੁਝ ਗੱਲ ਕਰੂੰਗਾ ਤੁਹਾਡੇ ਨਾਲ। ਸੋ ਸਭ ਤੋਂ ਪਹਿਲਾ ਸਵਾਲ ਹੈ ਕਿ ਕੋਰੋਨਰੀ ਆਰਟਰੀ ਡਿਜ਼ੀਜ਼ ਕੀ ਹੈਗੀ ਹੈ। ਸੋ ਡਾਕਟਰ ਸੰਗੈਰਾ ਨੇ ਤੁਹਾਨੂੰ ਆਲਰੇਡੀ ਇਹ ਦਿਖਾ ਅ, ਦੱਸਤਾ, ਬਟ ਮੈਂ ਤੁਹਾਨੂੰ ਦੱਸਦਾ ਕਿ ਹਾਰਟ ਦਾ ਜਿਹੜਾ ਮੇਨ ਕੰਮ ਹੁੰਦਾ ਕਿ ਜਿਹੜਾ ਖੂਨ ਜਿਹਦੇ ਵਿੱਚ ਆਕਸੀਜਨ ਹੁੰਦੀ ਆ, ਉਹ ਸਾਰੇ ਸਰੀਰ ਨੂੰ ਦੇਣੀ। ਸੋ ਹਾਰਟ ਦੱਬਦਾ ਤੇ ਇਹ ਆਕਸੀਜਨ ਵਾਲਾ ਖੂਨ ਸਾਰੇ ਸਰੀਰ ਵਿੱਚ ਜਾਂਦਾ ਤੇ ਇਹ ਜਾਂਦਾ ਨਾੜੀਆਂ ਨਾਲ। ਸੋ ਮੈਂ ਟਰਾਈ ਕਰੂੰਗਾ ਜੇ ਫੋਟੋ ਆਂਦੀ ਆ। ਓਕੇ, ਸੋ ਇਹ ਜਿਹੜੀ ਨਾੜੀਆਂ ਨੇ, ਇਹ ਸਾ- ਜਿਹੜੀ ਲਾਲ ਨਾੜੀ ਆ, ਇਹ ਸਾਰੇ ਸਰੀਰ ਨੂੰ ਖੂਨ ਲੈ ਕੇ ਜਾਂਦੀ ਆ, ਆਕਸੀਜਨ ਦਿੰਦੀ ਆ, ਤੁਹਾਡੇ ਸ- ਦਿਮਾਗ ਨੂੰ ਵੀ ਦਿੰਦੀ ਆ ਤੇ ਸ਼- ਪੈਰਾਂ ਲੱਤਾਂ ਨੂੰ, ਥੱਲੇ ਗੁਰਦਿਆਂ ਨੂੰ, ਸਾਰਿਆਂ ਨੂੰ ਆਕਸੀਜਨ ਜਾਂਦੀ ਹੈ। ਇਹ ਹਾਰਟ ਦੱਬ ਕਰ ਦੱਬ ਕੇ ਦਿੰਦਾ। ਸੋ ਇਹ ਜਿਹੜੀ ਨਾੜੀਆਂ ਨੇ, ਇਹ ਜੇ ਆਪਾਂ ਪੁੱਠੇ ਪਾਸੇ ਜਾਈਏ ਤੇ ਆਪਾਂ ਹਾਰਟ ਨੂੰ ਪਹੁੰਚ ਸਕਦੇ ਹਾਂ ਜੇ ਇਹ ਨਾੜੀਆਂ ਲੈ ਕੇ ਆਪਾਂ ਦੁਬਾਰ ਤੋਂ ਜਾਂਦੇ ਹਾਂ। ਸੋ ਸਭ ਤੋਂ ਪਹਿਲਾਂ ਤਾਂ ਗੱਲ ਇਹ ਹੈਗੀ ਹੈ ਕਿ ਹਾਰਟ ਦੀ ਵੀ ਆਪਣੀ ਨਾੜੀਆਂ ਹੈਗੀਆਂ ਨੇ ਜਿਹੜੀ ਹਾਰਟ ਨੂੰ ਖੂਨ ਲੈ ਕੇ ਜਾਂਦੀਆਂ ਨੇ।
ਜੇ ਇਹਨਾਂ ਨਾੜੀਆਂ ਵਿੱਚ ਕੋਈ ਰੋਕ ਆ ਜਾਵੇ, ਖੂਨ ਜੰਮ ਜਾਵੇ, ਕੋਲੈਸਟਰੋਲ ਜੰਮ ਜਾਵੇ, ਇਹਨੂੰ ਆਪਾਂ ਕੋਰੋਨਰੀ ਆਰਟਰੀ ਡਿਜ਼ੀਜ਼ ਕਹਿੰਦੇ ਹਾਂ। ਸੋ ਇਹੀ ਫੋਟੋ ਮੈਂ ਤੁਹਾਨੂੰ ਦਿਖਾ ਰਿਹਾ ਕਿ ਇਹ ਹੈਗੀ ਹੈ ਨਾਰਮਲ ਆਰਟਰੀ। ਇਹਦੇ ਵਿੱਚ ਜਿਹੜੀ ਇਹ ਨਾੜੀ ਖੂਨ ਲੈ ਕੇ ਜਾਂਦੀ ਹੈ ਦਿਲ ਨੂੰ, ਇਹਦੇ ਵਿੱਚ ਕੋਈ ਬਲੋਕੇਜ ਹੈ ਨਹੀਂ। ਜਿੱਦਾਂ ਜਿੱਦਾਂ ਉਮਰ ਵੱਧਦੀ ਆ, ਆਪਾਂ ਆਪਣੀ ਸਿਹਤ ਦਾ ਜੇ ਨਹੀਂ ਖਿਆਲ ਰੱਖਦੇ, ਸ਼ੂਗਰ ਹੋ ਜਾਂਦੀ ਆ, ਬਲੱਡ ਪ੍ਰੈਸ਼ਰ ਹੋ ਜਾਂਦਾ, ਇਹੋ ਜਿਹੀ ਬਿਮਾਰੀਆਂ ਆ ਜਾਂਦੀਆਂ ਨੇ। ਉਮਰ ਦੇ ਹਿਸਾਬ ਨਾਲ ਕੀ ਹੁੰਦਾ ਕਿ ਥੋੜ੍ਹੀ ਬਹੁਤੀ ਕੋਲੈਸਟਰੋਲ ਅਤੇ ਖੂਨ ਜੰਮਣਾ ਸ਼ੁਰੂ ਹੋ ਜਾਂਦਾ ਥੋੜ੍ਹਾ ਬਹੁਤਾ। ਅਤੇ ਹੁਣ ਹੋਰ ਪ੍ਰਭਾਵ ਕੀ ਪੈਂਦਾ ਕਿ ਜਿਹਨੂੰ ਜੇ ਤੁਹਾਨੂੰ ਹੋਰ ਬਿਮਾਰੀਆਂ ਹੈਗੀਆਂ ਨੇ, ਜਿੱਦਾਂ ਗਠੀਆ ਹੈਗਾ, ਕੋਈ ਇਨਫੈਕਸ਼ਨ ਹੈਗੀ ਆ, ਇਹੋ ਜਿਹੀ ਬਿਮਾਰੀਆਂ ਹੋਣ ਕਰਕੇ ਕੋਲੈਸਟਰੋਲ ਹੋਰ ਜੰਮਣੀ ਸ਼ੁਰੂ ਹੋ ਜਾਂਦੀ ਆ। ਅਤੇ ਉਮਰ ਦੇ ਹਿਸਾਬ ਨਾਲ ਫਿਰ ਜਿੱਦਾਂ ਜਿੱਦਾਂ ਜ- ਜੰਮਦੀ ਜਾਂਦੀ ਆ, ਇਹ ਬਲੋਕੇਜ ਬਹੁਤ ਹੀ ਜ਼ਿਆਦਾ ਵੱਧ ਜਾਂਦੀ ਆ। ਉਹਦਾ ਫਿਰ ਅਸਰ ਕੀ ਹੁੰਦਾ ਹੈ ਕਿ ਜਦੋਂ ਦਿਲ ਕੰਮ ਜ਼ਿਆਦਾ ਕਰਨਾ ਪੈਂਦਾ ਦਿਲ ਨੂੰ, ਜਿੱਦਾਂ ਤੁਸੀਂ ਕਸਰਤ ਕਰ ਰਹੇ ਹੋ, ਤੁਸੀਂ ਪੌੜੀਆਂ ਚੜ੍ਹ ਰਹੇ ਹੋ ਜਾਂ ਕੋਈ ਜ਼ਿਆਦਾ ਕੰਮ ਕਰ ਰਹੇ ਹੋ, ਦਿਲ ਨੂੰ ਚਾਹੀਦਾ ਖੂਨ ਹੋਰ, ਲੇਕਿਨ ਤੁਹਾਡੇ ਹੈਗੀ ਆ ਬਲੋਕੇਜ ਜਾਂ ਖੂਨ ਜੰਮਿਆ ਹੋਇਆ, ਉਹਦੇ ਕਰਕੇ ਦਿਲ ਨੂੰ ਠੀਕ ਤਰ੍ਹਾਂ ਖੂਨ ਪਹੁੰਚਦਾ ਨਹੀਂ ਅਤੇ ਤੁਹਾਨੂੰ ਫਿਰ ਬਿਮਾਰੀ ਦੇ ਲੱਛਣ ਸ਼ੁਰੂ ਹੋ ਜਾਂਦੇ ਨੇ। ਸੋ ਸਭ ਤੋਂ ਜਿਹੜਾ ਕਾਮਨ ਕਾਰਨ ਹੈਗਾ ਕਿ ਜੇ ਆਪਾਂ ਸ਼ੂਗਰ ਅਤੇ ਕੋਲੈਸਟਰੋਲ ਨਹੀਂ ਕ- ਸਾਂਭ ਕੇ ਰੱਖਦੇ ਤਾਂ ਇਹ ਕੋਲੈਸਟਰੋਲ ਜੰਮਣੀ ਸ਼ੁਰੂ ਹੋ ਜਾਂਦੀ ਆ। ਇਸ ਕਰਕੇ ਤੁਸੀਂ ਤੁਹਾਡੇ ਸਾਰੇ ਫੈਮਿਲੀ ਡਾਕਟਰ, ਹਾਰਟ ਡਾਕਟਰ, ਸਾਰੇ ਡਾਕਟਰ ਤੁਹਾਨੂੰ ਕਹਿੰਦੇ ਨੇ ਕਿ ਕੋਲੈਸਟਰੋਲ ਦੀ ਦਵਾਈਆਂ ਬੰਦ ਨਾ ਕਰੋ ਆਪਣੀ। ਸੋ ਕੀ ਲੱਛਣ ਹੈਗੇ ਨੇ ਹਾਰਟ ਡਿਜ਼ੀਜ਼ ਦੇ? ਸੋ I think doctor Sanghera ਨੇ ਤੁਹਾਨੂੰ ਦੱਸਿਆ, ਬਟ I think ਮੈਂ ਇੱਕ ਵਾਰ ਰਿਪੀਟ ਕਰਦਾ ਤਾਂ ਉਹਦੇ ਨਾਲ ਤੁਹਾਨੂੰ ਯਾਦ ਜ਼ਿਆਦਾ ਰਹੂਗਾ। ਸਭ ਤੋਂ ਕਾਮਨ ਚੀਜ਼ ਹੈਗੀ ਹੈ ਕਿ ਲੋਕੀ ਕਹਿੰਦੇ ਨੇ ਛਾਤੀ 'ਚ ਦਰਦ ਸ਼ੁਰੂ ਹੋ ਗਿਆ। ਤੇ ਇਹਦਾ ਇਹ ਮਤਲਬ ਨਹੀਂ ਕਿ ਜੇ ਖੱਬੇ ਪਾਸੇ ਹੁੰਦਾ ਤਾਂ ਦਿਲ ਦੀ ਪ੍ਰੋਬਲਮ ਆ, ਜੇ ਸੱਜੇ ਪਾਸੇ ਹੁੰਦਾ ਨਹੀਂ ਆ, ਐਦਾਂ ਨਹੀਂ ਆਪਾਂ ਸੋਚਦੇ। ਆਮ ਤੌਰ ਤੇ ਲੋਕਾਂ ਨੂੰ ਛਾਤੀ ਦੇ ਵਿਚਾਲੇ ਹੀ ਹੁੰਦਾ ਦਰਦ ਤੇ ਲੋਕੀ ਕਹਿੰਦੇ ਨੇ ਜਿੱਦਾਂ ਭਾਰ ਪਿਆ ਜਾਂ ਸਾਹ ਨਹੀਂ ਆਉਂਦਾ। ਦੂਜੀ ਗੱਲ ਹੈਗੀ ਹੈ ਕਿ ਲੋਕੀ ਕਹਿੰਦੇ ਨੇ ਜਦੋਂ ਮੈਂ ਕੁਛ ਜ਼ਿਆਦਾ ਕਰਦਾ ਜਾਂ ਕਰਦੀ ਹਾਂ, ਮੈਨੂੰ ਤਰੇਲੀਆਂ ਸ਼ੁਰੂ ਹੋ ਜਾਂਦੀਆਂ ਨੇ, ਮੈਨੂੰ ਪਸੀਨਾ ਆਉਣਾ ਸ਼ੁਰੂ ਹੋ ਜਾਂਦਾ। ਉਹ ਵੀ ਹੋ ਸਕਦਾ ਕਿ ਹਾਰਟ ਦੀ, ਤੁਹਾਡੇ ਦਿਲ ਦੀ ਬਲੋਕੇਜ ਕਰਕੇ ਜਾਂ ਖੂਨ ਘੱਟ ਮਿਲਦਾ, ਇਸ ਕਰਕੇ ਤੁਹਾਨੂੰ ਤਰੇਲੀਆਂ ਸ਼ੁਰੂ ਹੋ ਜਾਂਦੀਆਂ ਹੋ ਜਾਂਦੀਆਂ ਨੇ। ਫਿਰ ਕਈ ਲੋਕਾਂ ਨੂੰ ਕੀ ਹੁੰਦਾ, ਉਹ ਕਹਿੰਦੇ ਨੇ ਛਾਤੀ 'ਚ ਦਰਦ ਜ਼ਿਆਦਾ ਨਹੀਂ ਹੁੰਦਾ, ਮੇਰੀ ਗਰਦਨ 'ਚ ਸ਼ੁਰੂ ਹੋ ਜਾਂਦਾ ਜਾਂ ਮੂੰਹ 'ਚ ਮੇਰੇ ਦਰਦ ਸ਼ੁਰੂ ਹੋ ਜਾਂਦਾ ਜਦੋਂ ਮੈਂ ਜ਼ਿਆਦਾ ਕੋਈ ਕੰਮ ਕਰਦਾ ਜਾਂ ਕਰਦੀ ਹਾਂ। ਕੁਛ ਲੋਕਾਂ ਨੂੰ ਨੌਜੀਆ ਹੋ ਜਾਂਦਾ, ਜਿੱਦਾਂ ਉਲਟੀ ਆਉਣੀ ਸ਼ੁਰੂ ਹੋ ਜਾਂਦੀ ਹੈ, ਕੁਛ ਲੋਕਾਂ ਨੂੰ ਇਹ ਮਹਿਸੂਸ ਹੁੰਦਾ।
ਕਾਫੀ ਲੋਕ ਮੇਰੇ ਕੋਲ ਆ ਕੇ ਕਹਿੰਦੇ ਨੇ ਕਿ ਡਾਕਟਰ ਸਾਹਿਬ, ਮੈਨੂੰ ਸਾਹ ਬੜਾ ਚੜ੍ਹਦਾ। ਇਹ ਬਹੁਤ ਹੀ ਕਾਮਨ ਚੀਜ਼ ਹੈਗੀ ਹੈ ਜਿਹੜੇ ਲੋਕੀ ਕਹਿੰਦੇ ਨੇ ਮੈਨੂੰ। ਜਿੱਦਾਂ ਡਾਕਟਰ ਸੰਘੇਰਾ ਨੇ ਕਿਹਾ ਕਿ ਸਾਹ ਚੜ੍ਹਨਾ ਤਾਂ ਬਹੁਤ ਹੀ ਕਾਮਨ ਚੀਜ਼ ਹੈਗੀ ਹੈ, ਬਹੁਤ ਹੀ ਮਤਲਬ ਆਮ ਚੀਜ਼ ਹੈਗੀ ਹੈ ਲੋਕਾਂ ਨੂੰ, ਬਟ ਹਰ ਬੰਦੇ ਦਾ ਜਦੋਂ ਸਾਹ ਚੜ੍ਹਦਾ, ਇਹਦਾ ਇਹ ਮਤਲਬ ਨਹੀਂ ਕਿ ਤੁਹਾਡੇ ਹਾਰਟ 'ਚ ਕੋਈ ਪ੍ਰੋਬਲਮ ਹੈਗੀ ਹੈ। ਆਮ ਤੌਰ 'ਤੇ ਆਪਾਂ ਫੇਫੜੇ ਚੈੱਕ ਕਰ ਲੈਂਦੇ ਹਾਂ, ਬਟ ਕਾਫੀ ਲੋਕਾਂ ਨੂੰ ਆਪਾਂ ਕਹਿ ਦਿੰਦੇ ਹਾਂ ਕਿ ਹਾਰਟ ਦੀ ਵੀ ਟੈਸਟਿੰਗ ਕਰਾ ਲੈਣੀ ਚਾਹੀਦੀ ਹੈ ਜੇ ਬਹੁਤ ਹੀ ਜ਼ਿਆਦਾ ਸਾਹ ਚੜ੍ਹ ਰਿਹਾ। ਅਤੇ ਕਈ ਲੋਕਾਂ ਨੂੰ ਚੱਕਰ ਜ਼ਿਆਦਾ ਆਉਂਦੇ ਨੇ। ਸੋ ਇਹ ਸਾਰੇ ਲੱਛਣ ਹੈਗੇ ਨੇ ਕਿ ਹਾਰਟ 'ਚ ਕੋਈ ਪ੍ਰੋਬਲਮ ਹੋ ਸਕਦੀ ਹੈ। ਜ਼ਾਹਿਰ ਹੈ ਕਿ ਜੇ ਇਹ ਤੁਹਾਨੂੰ ਪ੍ਰੋਬਲਮ ਸਾਰੀਆਂ ਨੇ ਤਾਂ ਤੁਹਾਡੇ ਫੈਮਿਲੀ ਡਾਕਟਰ ਤੁਹਾਡੇ ਸਾਰੇ ਟੈਸਟ ਕਰਨਗੇ। ਜੇ ਟੈਸਟਾਂ ਵਿੱਚ ਕੁਛ ਨਹੀਂ ਨਿਕਲਦਾ ਗਲਤ, ਤਾਂ ਫਿਰ ਤੁਹਾਨੂੰ ਥੋੜ੍ਹੀ ਜਿਹੀ ਰੀਅਸ਼ੋਰੈਂਸ ਹੋ ਜਾਂਦੀ ਹੈ, ਥੋੜ੍ਹੀ ਤੁਹਾਨੂੰ ਕੰਫਰਟ ਆ ਜਾਂਦੀ ਹੈ ਕਿ ਨਹੀਂ, ਹਾਰਟ ਦੀ ਪ੍ਰੋਬਲਮ ਨਹੀਂ ਹੈ। ਸੋ ਆਮ ਤੌਰ 'ਤੇ ਜਦੋਂ ਆਪਾਂ ਸੁਣਦੇ ਹਾਂ ਕਿ ਕੋਈ ਗੱਲ ਕਰਦਾ ਕਿ ਹਾਰਟ ਅਟੈਕ ਹੋ ਗਿਆ, ਸਾਰਿਆਂ ਨੂੰ ਇਹੀ ਯਾਦ ਆਉਂਦਾ ਕਿ ਛਾਤੀ 'ਚ ਦਰਦ ਹੋ ਰਿਹਾ ਅਤੇ ਮੈਨੂੰ ਇੱਕਦਮ ਮੈਂ ਰੁਕ ਗਿਆ। ਬਟ ਬਾਕੀ ਚੀਜ਼ਾਂ ਵੀ ਆਪਾਂ ਨੂੰ ਧਿਆਨ ਰੱਖਣਾ ਚਾਹੀਦਾ ਕਿ ਬਾਕੀ ਚੀਜ਼ਾਂ ਵੀ ਹੋ ਸਕਦੀਆਂ ਨੇ, ਕਿ ਜ਼ਰੂਰੀ ਨਹੀਂ ਕਿ ਹਾਰਟ ਤੁਹਾਡੇ ਛਾਤੀ 'ਚ ਦਰਦ ਹੋਣਾ ਹੀ ਜ਼ਰੂਰੀ ਹੈ। ਸੋ ਦੂਜਾ ਆਪਾਂ ਸਵਾਲ ਇਹ ਗੱਲ ਕਰਦੇ ਹਾਂ ਕਿ ਹਾਰਟ ਅਟੈਕ ਸਾਰੇ ਸੇਮ ਹੀ ਹੁੰਦੇ ਨੇ ਕਿ ਅੱਡ ਅੱਡ ਟਾਈਪ ਦੇ ਹਾਰਟ ਅਟੈਕ ਹੁੰਦੇ ਨੇ? ਸੋ ਟਾਈਮ ਕੰਟਰੋਲ ਟਾਈਮ ਦੇ ਲਿਹਾਜ਼ ਨਾਲ ਮੈਂ ਤੁਹਾਨੂੰ ਸਿੰਪਲ ਚੀਜ਼ਾਂ ਦੱਸੂੰਗਾ ਕਿ ਮੇਨ ਜਿਹੜਾ ਆਪਾਂ ਗੱਲ ਕਰਦੇ ਹਾਂ, ਇਹ ਤਾਂ ਹੋ ਗਿਆ ਨਾਰਮਲ ਕਿ ਜਦੋਂ ਕੋ ਤੁਹਾਡੇ ਕੋਈ ਬਲੋਕੇਜ ਹੈ ਨਹੀਂ, ਖੂਨ ਬਿਲਕੁਲ ਠੀਕ ਤਰ੍ਹਾਂ ਜਾਂਦਾ, ਤੁਹਾਨੂੰ ਕੋਈ ਬਿਮਾਰੀ ਨਹੀਂ ਹੈ। ਜੇ ਕਈ ਲੋਕਾਂ ਨੂੰ ਕੀ ਹੁੰਦਾ ਕਿ ਇਹਨੂੰ ਆਪਾਂ ਕਹਿੰਦੇ ਪਾਰਸ਼ਲ ਓਕਲੂਜਨ, ਮੀਨਸ ਕਿ ਖੂਨ ਜੰਮਣਾ ਸ਼ੁਰੂ ਹੋ, ਕੋਲੈਸਟਰੋਲ ਜੰਮਣੀ ਸ਼ੁਰੂ ਹੋ ਗਈ ਅਤੇ ਖੂਨ 'ਚ ਕਾਫੀ ਰੁਕਾਵਟ ਆ ਰਹੀ ਹੈ। ਇਹਦਾ ਮਤਲਬ ਇਹ ਨਹੀਂ ਕਿ ਤੁਹਾਨੂੰ ਹੁਣੇ ਹੀ ਸਟੈਂਟ ਪਾਉਣਾ ਜਾਂ ਹੁਣੇ ਹੀ ਕੁਛ ਕਰਨਾ। ਇਹਦਾ ਮਤਲਬ ਇਹ ਹੈਗਾ ਕਿ ਜਦੋਂ ਤੁਸੀਂ ਕੁਛ ਕਰਦੇ ਹੋ, ਤੁਹਾਨੂੰ ਦਰਦ ਹੋਣਾ ਸ਼ੁਰੂ ਹੋ ਗਿਆ, ਜਾਂ ਜਦੋਂ ਆਪਾਂ ਖੂਨ ਦੇ ਟੈਸਟ ਕਰਦੇ ਹਾਂ ਉਹਨਾਂ 'ਚ ਕੋਈ ਖਰਾਬੀ ਆ ਗਈ, ਇਹਦਾ ਮਤਲਬ ਕਿ ਖੂਨ ਰੁਕਣ ਦਾ ਤੁਹਾਡੇ ਸਰੀਰ 'ਚ ਅਸਰ ਹੋਣਾ ਸ਼ੁਰੂ ਹੋ ਗਿਆ। ਜਦੋਂ ਇਹ ਪ੍ਰੋਬਲਮ ਆਉਂਦੀ ਆ, ਫਿਰ ਆਪਾਂ ਕੀ ਕਰਦੇ ਹਾਂ ਕਿ ਜੇ ਬਲੱਡ ਟੈਸਟ ਕੋਈ ਖਰਾਬੀ ਆਈ ਅਤੇ ਤੁਹਾਨੂੰ ਛਾਤੀ 'ਚ ਦਰਦ ਹੋ ਰਿਹਾ, ਪਹਿਲਾਂ ਤਾਂ ਜੋ ਘਰੇ ਬੈਠੇ ਤੁਹਾਨੂੰ ਛਾਤੀ 'ਚ ਦਰਦ ਹੋ ਰਿਹਾ ਤਾਂ ਰੁਕੇ ਹੀ ਨਾ, ਇਹ ਐਮਰਜੈਂਸੀ ਹੋ ਸਕਦੀ ਹੈ। ਸੋ ਇਹਦੇ ਲਈ ਆਪਾਂ ਕਹਿੰਦੇ ਹਾਂ ਕਿ ਤੁਸੀਂ ਹੋਸਪਿਟਲ ਜਾਓ, ਆਪਣੇ ਆਪ ਨੂੰ ਚੈੱਕ ਕਰਾਓ। ਜੇ ਤੁਹਾਨੂੰ ਦ ਦੋ ਮਿੰਟ ਲਈ ਦਰਦ ਹੋਈ, ਰੁਕ ਗਈ, ਫਿਰ ਕਦੇ ਹੋਈ ਨਹੀਂ, ਫਿਰ ਤੁਸੀਂ ਸੇਫਲੀ ਆਪਣੇ ਫੈਮਿਲੀ ਡਾਕਟਰ ਕੋਲ ਜਾ ਕੇ ਚੈੱਕ ਕਰਾ ਸਕਦੇ ਹੋ। ਬਟ ਜੇ ਤੁਸੀਂ ਕਹਿੰਦੇ ਹੋ ਇੱਕੋ ਦਮ ਦਰਦ ਸ਼ੁਰੂ ਹੋ ਗਈ ਅਤੇ ਮੈਂ ਦਵਾਈਆਂ ਲੈ ਰਿਹਾ ਜਾਂ ਲੈ ਰਹੀ ਹਾਂ ਅਤੇ ਦਰਦ ਰੁਕਦੀ ਹੀ ਨਹੀਂ, ਹੋ ਸਕਦਾ ਕਿ ਉਹ ਐਮਰਜੈਂਸੀ ਹੋਵੇ ਅਤੇ ਉਸ ਟਾਈਮ ਤੁਹਾਨੂੰ ਹੋਸਪਿਟਲ ਜਾ ਕੇ ਚੈੱਕ ਕਰਾ ਲੈਣਾ ਚਾਹੀਦਾ, ਕਿਉਂਕਿ ਹੋ ਸਕਦਾ ਕਿ ਇਹਨਾਂ ਦੋਨਾਂ 'ਚ ਕੋਈ ਪ੍ਰੋਬਲਮ ਹੋਵੇ ਕਿ ਖੂਨ ਇੱਕੋ ਦਮ ਜੰਮ ਗਿਆ ਅਤੇ ਰੁਕ ਗਿਆ ਅਤੇ ਹੁਣ ਤੁਹਾਡੇ ਦਿਲ ਦੀ ਧੜਕ, ਦਿਲ ਨੂੰ ਖੂਨ ਠੀਕ ਤਰ੍ਹਾਂ ਪਹੁੰਚ ਨਹੀਂ ਰਿਹਾ ਅਤੇ ਉਹਦੇ ਕਰਕੇ ਹਾਰਟ ਅਟੈਕ ਹੋ ਰਿਹਾ।
ਸੋ ਜਦੋਂ ਤਾਂ ਫਰਜ਼ ਕੀਤਾ ਨੱਬੇ ਪਰਸੈਂਟ ਬਲੋਕੇਜ ਹੈਗੀ ਆ ਜਾਂ ਅੱਸੀ ਪਰਸੈਂਟ ਬਲੋਕੇਜ ਹੈਗੀ ਆ ਤੇ ਦਸ ਵੀਹ ਪਰਸੈਂਟ ਖੂਨ ਨਿਕਲ ਰਿਹਾ ਤੇ ਹਾਰਟ ਅਟੈਕ ਹੋ ਗਿਆ, ਉਹਨੂੰ ਆਪਾਂ ਕਹਿੰਦੇ ਆ ਨਾਨ ਸਟੈਮੀ, ਮੀਨਿੰਗ ਕਿ ਤੁਹਾਡਾ ਹਾਰਟ ਅਟੈਕ ਹੋਇਆ ਬਟ ਉਹਨੂੰ ਐਮਰਜੈਂਸੀ ਠੀਕ ਕਰਨ ਦੀ ਲੋੜ ਹੱਲੇ ਹੈ ਨਹੀਂ। ਫਿਰ ਵੀ ਤੁਸੀਂ ਹਸਪੀਟਲ ਜਾ ਕੇ ਦਵਾਈਆਂ ਸ਼ੁਰੂ ਕਰਾ ਲਿਓ, ਦਾਖਲ ਆਪਾਂ ਤੁਹਾਨੂੰ ਕਰ ਲਾਂਗੇ ਤਾਂ ਉਸੇ ਟਾਈਮ ਤੁਹਾਡਾ ਸਟੈਂਟ ਪਾਉਣ ਦੀ ਲੋੜ ਨਹੀਂ। ਕੁਝ ਲੋਕਾਂ ਦੇ ਕੀ ਹੁੰਦਾ ਕਿ ਉਹਨਾਂ ਨੂੰ ਬਿਲਕੁਲ ਹੀ ਖੂਨ ਜੰਮ ਜਾਂਦਾ ਤੇ ਖੂਨ ਬਿਲਕੁਲ ਹੀ ਬੰਦ ਹੋ ਜਾਂਦਾ, ਜਮਾਂ ਹੀ ਖੂਨ ਹਾਰਟ ਤੱਕ ਨਹੀਂ ਜਾਂਦਾ। ਤੇ ਉਹ ਜੇ ਪ੍ਰੋਬਲਮ ਆਵੇ ਫਿਰ ਉਹ ਦਿਲ ਦਾ ਹਿੱਸਾ ਬਿਲਕੁਲ ਹੀ ਕੰਮ ਕਰਨਾ ਬੰਦ ਕਰ ਦਿੰਦਾ। ਜੇ ਇਹੋ ਜਿਹੀ ਪ੍ਰੋਬਲਮ ਹੋਵੇ ਫਿਰ ਉਹ ਹੁੰਦੀ ਹੈ ਬਿਲਕੁਲ ਐਮਰਜੈਂਸੀ। ਉਹਦਾ ਮਤਲਬ ਇਹ ਹੈ ਕਿ ਕਈ ਲੋਕ ਤੁਹਾਨੂੰ ਤੁਸੀਂ ਸੁਣਿਆ ਹੋਊਗਾ ਕਿ ਤੁਸੀਂ ਹਸਪੀਟਲ ਕਾਲ ਕੀਤਾ, ਐਂਬੂਲੈਂਸ ਆਈ, ਐਂਬੂਲੈਂਸ ਤੁਹਾਨੂੰ ਸਿੱਧਾ ਹੀ ਹਸਪੀਟਲ ਲੈ ਗਈ ਤੇ ਉਹਨਾਂ ਨੇ ਉਸੇ ਟਾਈਮ ਤੁਹਾਡੇ ਸਟੈਂਟ ਪਾਤਾ। ਤੇ ਕਈ ਲੋਕਾਂ ਦੇ ਹੁੰਦਾ, ਉਹ ਕਹਿੰਦੇ ਨਹੀਂ, ਮੈਨੂੰ ਤਾਂ ਉਹਨਾਂ ਨੇ ਦਾਖਲ ਕਰਕੇ ਦੋ ਦਿਨ ਦਵਾਈਆਂ ਦਿੱਤੀਆਂ, ਤੀਜੇ ਚੌਥੇ ਦਿਨ ਜਾ ਕੇ ਸਟੈਂਟ ਪਾਇਆ। ਇਹੀ ਫਰਕ ਹੈਗਾ ਕਿ ਜੇ ਬਿਲਕੁਲ ਹੀ ਖੂਨ ਰੁਕ ਜਾਵੇ ਫਿਰ ਟਾਈਮ ਬਹੁਤ ਕੀਮਤੀ ਹੁੰਦਾ। ਫਿਰ ਸਾਨੂੰ ਹੈਗਾ ਕਿ ਡੇਢ ਘੰਟੇ ਦੇ ਅੰਦਰ ਅੰਦਰ ਆਪਾਂ ਤੁਹਾਡੇ ਸਟੈਂਟ ਪਾ ਦਈਏ। ਜੇ ਥੋੜ੍ਹਾ ਬਹੁਤਾ ਖੂਨ ਨਿਕਲ ਰਿਹਾ ਫਿਰ ਆਪਾਂ ਕਹਿੰਦੇ ਹਾਂ ਕੋਈ ਨਹੀਂ, ਆਪਾਂ ਤੁਹਾਨੂੰ ਆਰਾਮ ਨਾਲ ਹਸਪੀਟਲ 'ਚ ਦਵਾਈਆਂ ਲਾ ਕੇ ਸੇਫਲੀ ਤੁਹਾਨੂੰ ਆਪਾਂ ਸਟੈਂਟ ਪਵਾ ਸਕਦੇ ਹਾਂ, ਇੰਨੀ ਐਮਰਜੈਂਸੀ ਹੈ ਨਹੀਂ, ਬਟ ਫਿਰ ਵੀ ਹਸਪੀਟਲ 'ਚ ਦਾਖਲ ਤੁਹਾਨੂੰ ਰੱਖਣਾ। ਸੋ ਇਹ ਟਾਈਪ ਦੇ ਹਾਰਟ ਅਟੈਕ ਹੁੰਦੇ ਨੇ। ਕੁਝ ਹੋਰ ਟਾਈਪ ਦੇ ਹਾਰਟ ਅਟੈਕਸ ਵੀ ਹੈਗੇ ਨੇ ਜਿਹੜਾ ਮੈਂ ਨਹੀਂ ਲਿਖਿਆ। ਡਾਕਟਰ ਸੰਗੇਰਾ ਨੇ ਤੁਹਾਨੂੰ ਦੱਸਿਆ ਸੀ ਕਿ ਜੇ ਕੋਈ ਵਾਇਰਸ ਦੀ ਇਨਫੈਕਸ਼ਨ ਹੋ ਜਾਵੇ, ਉਹਦੇ ਕਰਕੇ ਤੁਹਾਡੇ ਦਿਲ ਦੀ ਜਿਹੜੀ ਇਹ ਮਾਸ ਹੈਗਾ ਉਹਦੇ ਵਿੱਚ ਜਲਨ ਹੋ ਜਾਵੇ, ਉਹਦੇ ਕਰਕੇ ਵੀ ਹਾਰਟ ਅਟੈਕ ਹੋ ਸਕਦਾ। ਕਈ ਵਾਰ ਕੀ ਹੁੰਦਾ ਕਿ ਲੋਕਾਂ ਦੇ ਬਲੋਕੇਜ ਨਹੀਂ ਹੁੰਦੀ, ਬਟ ਇਹ ਜਿਹੜੀ ਨਾੜੀ ਆ ਇਹ ਥੋੜ੍ਹੀ ਫਟ ਜਾਂਦੀ ਆ, ਉਹਨੂੰ ਆਪਾਂ ਕਹਿੰਦੇ ਆ ਆਰਟਰੀ ਡਾਈਸੈਕਸ਼ਨ, ਉਹਦੇ ਕਰਕੇ ਵੀ ਹਾਰਟ ਅਟੈਕ ਹੋ ਸਕਦਾ। ਬਟ ਸਭ ਤੋਂ ਕਾਮਨ ਜਿਹੜੇ ਹੈਗੇ ਨੇ ਹਾਰਟ ਅਟੈਕ ਦੇ ਕਾਰਨ ਇਹੀ ਨੇ ਕਿ ਕੋਲੈਸਟਰੋਲ ਇਕੱਠੀ ਹੋ ਕੇ ਫਿਰ ਤੁਹਾਡਾ ਖੂਨ ਰੁਕ ਜਾਂਦਾ। ਸੋ ਮਰਦਾਂ ਤੇ ਔਰਤਾਂ ਵਿੱਚ ਕੀ ਫਰਕ ਹੈਗਾ ਕਿ ਹਾਰਟ ਅਟੈਕ ਦਾ? ਦੇਖੋ, ਸਭ ਤੋਂ ਕਾਮਨ ਜਿਹੜੀ ਚੀਜ਼ ਹੈਗੀ ਆ ਛਾਤੀ ਦਾ ਦਰਦ, ਜਿੱਦਾਂ ਡਾਕਟਰ ਸੰਘੇਰਾ ਨੇ ਦੱਸਿਆ ਕਿ ਸਾਰਿਆਂ ਨੂੰ ਹੁੰਦਾ, ਤੇ ਜੇ ਸ- ਛਾਤੀ ਦਾ ਦਰਦ ਹੋਵੇ ਫਿਰ ਆਪਾਂ ਨੂੰ ਹਾਰਟ ਅਟੈਕ ਦਾ ਰਿਸਕ ਦੇਖ ਲੈਣਾ ਚਾਹੀਦਾ। ਕਾਮਨ ਚੀਜ਼ਾਂ ਤਾਂ ਸਾਰਿਆਂ ਨੂੰ ਹੋਣਗੀ ਹੋਣਗੀਆਂ, ਬਟ ਕੁਝ ਚੀਜ਼ਾਂ ਐਸ ਇਹੋ ਜਿਹੀ ਹੈਗੀਆਂ ਨੇ ਜਿਹੜੀ ਮ ਔਰਤਾਂ ਵਿੱਚ ਹੁੰਦੀਆਂ ਨੇ ਤੇ ਮਰਦਾਂ ਵਿੱਚ ਨਹੀਂ ਹੁੰਦੀਆਂ। ਜਿੱਦਾਂ ਡਾਕਟਰ ਸੰਘੇਰਾ ਵੀ ਦੱਸ ਰਹੇ ਸੀ ਕਿ ਕਈ ਲੋਕੀ ਕਹਿਣਗੇ ਕਿ ਮੈਨੂੰ ਤਾਂ ਸਿਰਫ ਸਾਹ ਹੀ ਚੜ੍ਹਦਾ, ਛਾਤੀ 'ਚ ਕੋਈ ਦਰਦ ਨਹੀਂ। ਕਈ ਲੋਕੀ ਕਹਿਣਗੇ ਕਿ ਗ- ਅ, ਜਨਾਨੀਆਂ ਕਹਿਣਗੀਆਂ ਕਿ ਮੈਨੂੰ ਤਾਂ ਸਿਰਫ ਤਰੇਲੀਆਂ ਆਉਂਦੀਆਂ ਨੇ ਤੇ ਸਾਹ ਚੜ੍ਹਦਾ, ਬਟ ਮੈਨੂੰ ਦਰਦ ਨਹੀਂ ਕਦੇ ਹੋਇਆ। ਕਈਆਂ ਨੂੰ ਨੀਂਦ ਨਹੀਂ ਆਉਂਦੀ ਤੇ ਕਹਿੰਦੇ ਨੇ ਮੈਨੂੰ ਥਕਾਵਟ ਬਹੁਤ ਜ਼ਿਆਦਾ ਹੋ ਗਈ ਹੈ, ਪਹਿਲਾਂ ਇੰਨੀ ਨਹੀਂ ਹੁੰਦੀ ਸੀ, ਇੱਕੋ ਦਮ ਬਹੁਤ ਜ਼ਿਆਦਾ ਥਕਾਵਟ ਸ਼ੁਰੂ ਹੋ ਗਈ। ਕੁਝ ਕਹਿੰਦੇ ਨੇ ਕਿ ਮੇਰੇ ਮੋਢਿਆਂ ਦੇ ਵਿੱਚ ਦਰਦ ਸ਼ੁਰੂ ਹੋ ਗਈ, ਪਿੱਠ ਵਿੱਚ ਹੁਣੇ ਹੀ ਸ਼ੁਰੂ ਹੋਈ ਹੈ, ਪਹਿਲਾਂ ਨਹੀਂ ਹੁੰਦੀ ਸੀ, ਬਸ ਅੱਜ ਹੀ ਸ਼ੁਰੂ ਹੋਈ ਹੈ, ਮੈਨੂੰ ਚੈੱਕ ਕਰ ਲਓ। ਜੇ ਇਹੋ ਜਿਹੀ ਪ੍ਰੋਬਲਮ ਤੁਹਾਨੂੰ ਇੱਕੋ ਦਮ ਆਵੇ, ਫਿਰ ਆਪਾਂ ਨੂੰ ਵਰੀ ਕਰਨਾ ਚਾਹੀਦਾ ਕਿ ਈਵਨ ਦੋ ਜੇ ਆਪਾਂ ਸੋਚੀਏ ਕਿ ਕੋਈ ਓਲਡ ਆਪਣੀ ਫੈਮਿਲੀ ਵਿੱਚ ਜਾਂ ਤੁਹਾਨੂੰ ਆਪ ਹੀ ਕੋਈ ਔਰਤਾਂ ਵਿੱਚ ਛਾਤੀ ਦਰਦ ਨਹੀਂ ਹੋ ਰਿਹਾ, ਲੇਕਿਨ ਇਹੋ ਜਿਹੀ ਕੋਈ ਪ੍ਰੋਬਲਮ ਆ ਰਹੀ ਹੈ, ਸਾਨੂੰ ਹਾਰਟ ਨੂੰ ਇਗਨੋਰ ਨਹੀਂ ਕਰਨਾ ਚਾਹੀਦਾ ਤੇ ਫਟਾਫਟ ਚੈੱਕ ਕਰਾ ਲੈਣਾ ਚਾਹੀਦਾ। ਇੱਕ ਹੋਰ ਗੱਲ ਹੈਗੀ ਹੈ ਕਿ ਜਿਹੜੀ ਹਾਰਟ ਬਲੋਕੇਜ ਹੁੰਦੀ ਆ, ਉਹ ਜਦੋਂ ਹਾਰਟ ਅਟੈਕ ਹੁੰਦਾ, ਕੁਝ ਲੇਡੀਜ਼ ਵਿੱਚ ਇਹ ਗੱਲ ਹੁੰਦੀ ਹੈ ਕਿ ਜਦੋਂ ਹਾਰਟ ਅਟੈਕ ਕਰਕੇ ਆਪਾਂ ਟੈਸਟਿੰਗ ਕਰਦੇ ਹਾਂ, ਉਹਨਾਂ ਵਿੱਚ ਕੋਈ ਬਲੋਕੇਜ ਨਹੀਂ ਨਿਕਲਦੀ। ਸੋ ਇਹਨੂੰ ਆਪਾਂ ਮਾਈਕਰੋਵੈਸਕੂਲਰ ਡਿਜ਼ੀਜ਼ ਵੀ ਕਹਿ ਦਿੰਦੇ ਹਾਂ। ਮੀ ਇਹਦਾ ਮਤਲਬ ਹੈਗਾ ਕਿ ਵੱਡੀ ਵੱਡੀ ਜਿਹੜੀ ਨਾੜੀਆਂ ਨੇ, ਉਹਨਾਂ 'ਚ ਤਾਂ ਕੋਈ ਸਾਨੂੰ ਬਲੋਕੇਜ ਦਿਖਦੀ ਨਹੀਂ, ਪਰ ਬਹੁਤ ਹੀ ਛੋਟੀ ਨਾੜੀਆਂ ਵਿੱਚ ਜਾ ਕੇ ਅੱਗੇ ਜਾ ਕੇ ਕਈ ਵਾਰ ਬਲੋਕੇਜ ਸ਼ੁਰੂ ਹੋ ਜਾਂਦੀ ਆ, ਉਹਦੇ ਕਰਕੇ ਉਹਨਾਂ ਨੂੰ ਛਾਤੀ 'ਚ ਦਰਦ ਸ਼ੁਰੂ ਹੋ ਜਾਂਦਾ। ਸੋ ਇਹ ਵੀ ਪੋਸੀਬਲ ਹੈਗਾ। ਸੋ ਜਨਾਨੀਆਂ ਵਿੱਚ ਜਾਂ ਔਰਤਾਂ ਵਿੱਚ ਇਹ ਫਰਕ ਹੈਗਾ ਕਿ ਮਰਦਾਂ ਵਿੱਚ ਬਲੋਕੇਜ ਜ਼ਿਆਦਾ ਦਿਖਦੀ ਆ ਤੇ ਔਰਤਾਂ ਵਿੱਚ ਕਈ ਵਾਰ ਬਲੋਕੇਜ ਘੱਟ ਦਿਖਦੀ ਹੈ। ਸੋ ਹੁਣ ਆਪਾਂ ਗੱਲ ਕਰਦੇ ਹਾਂ ਸਟੈਂਟ ਤੇ ਬਾਈਪਾਸ ਸਰਜਰੀ ਵਿੱਚ ਕੀ ਫਰਕ ਹੈਗਾ। ਸੋ I think doctor ਸੰਗੈਰ ਨੇ ਤੁਹਾਨੂੰ ਵਿਸਤਾਰ ਚ ਦੱਸਿਆ ਕਿ ਸਟੈਂਟ ਕੀ ਹੁੰਦੇ ਨੇ, ਬਟ ਮੈਂ ਤੁਹਾਨੂੰ ਉੱਦਾਂ ਫੋਟੋ ਦਿਖਾ ਦਿੰਦਾ ਇੱਕ। ਸੋ ਇਹ ਬਾਰ-ਬਾਰ ਪਲੇ ਹੋਊਗੀ। ਸੋ ਆਪਾਂ ਕੀ ਕਰਦੇ ਹਾਂ ਕਿ ਮੈਂ ਤੁਹਾਨੂੰ ਦੱਸਿਆ ਸੀ ਕਿ ਨਾੜੀਆਂ ਜਿਹੜੀ ਹੁੰਦੀਆਂ ਨੇ, ਉਹ ਸਾਰੀ ਦਿਲ ਨਾਲ ਕਨੈਕਟਡ ਨੇ, ਦਿਲ ਤੱਕ ਪਹੁੰਚਦੀਆਂ ਨੇ। ਸੋ ਜਿੱਦਾਂ ਡਾਕਟਰ ਸੰਗੈਰਾ ਦੱਸ ਰਹੇ ਸੀ ਕਿ ਆਪਾਂ ਹਥੇਲੀ ਤੋਂ ਜਾਂ ਪੱਟ ਤੋਂ ਇੱਕ ਟਿਊਬ ਪਾਉਂਦੇ ਹਾਂ, ਜਿਹੜੀ ਟਿਊਬ ਹਾਰਟ ਤੱਕ ਜਾਂਦੀ ਆ। ਉਹ ਟਿਊਬ ਆਪਾਂ ਫਿਰ ਕੀ ਕਰਦੇ ਹਾਂ, ਉਹਦੇ ਵਿੱਚ ਆਪਾਂ ਜਿੱਦਾਂ ਦੇਖ ਰਹੇ ਹੋ ਤੁਸੀਂ, ਇਹ ਟਿਊਬ ਦਿਲ ਦੀ ਨਾੜੀ ਵਿੱਚ ਆਪਾਂ ਇੱਦਾਂ ਪਾ ਦਿੰਦੇ ਹਾਂ ਤੇ ਜੇ ਬਲੋਕੇਜ ਹੋਵੇ, ਜਿੱਦਾਂ ਇਹ ਦਿਖਾਈ ਹੈ ਇਹਨਾਂ ਨੇ, ਬਲੋਕੇਜ ਹੈਗੀ ਆ, ਇੱਥੇ ਆਪਾਂ ਟਿਊਬ ਪਾ ਕੇ ਟਿਊਬ ਦੇ ਉੱਪਰ ਇੱਕ ਹੁੰਦਾ ਸਟੈਂਟ। ਤੁਸੀਂ ਸਾਰਿਆਂ ਨੇ ਸੁਣਿਆ ਹੋਊਗਾ ਕਿ ਸਟੈਂਟ ਮੇਰੇ ਪਏ ਨੇ ਤੇ ਕੀ ਹੁੰਦਾ। ਸਟੈਂਟ ਹੁੰਦਾ ਮੈਟਲ ਦੀ ਇੱਕ ਜਾਲੀ ਹੁੰਦੀ ਆ ਤੇ ਉਹ ਜਾਲੀ ਕੀ ਕਰਦੀ ਹੈ, ਤੁਹਾਡੀ ਬਲੋਕੇਜ ਨੂੰ ਇੱਦਾਂ ਖੋਲ ਕੇ ਰੱਖਦੀ ਆ। ਪਰ ਤੁਸੀਂ ਇੱਕ ਚੀਜ਼ ਦਾ ਧਿਆਨ ਰੱਖੋ ਕਿ ਜਿਹੜੀ ਪੁਰਾਣੀ ਕੋਲੈਸਟਰੋਲ ਜੰਮੀ ਹੋਈ ਸੀ, ਉਹ ਹੱਲੇ ਵੀ ਉੱਥੇ ਹੈਗੀ ਆ। ਸੋ ਇਹਦਾ ਰਿਸਕ ਇਹ ਹੁੰਦਾ ਕਿ ਤੁਸੀਂ ਫਰਜ਼ ਕੀਤਾ ਤੁਹਾਡੇ ਸਟੈਂਟ ਪੈ ਗਿਆ, ਤੁਹਾਡੇ ਨੱਬੇ ਪਰਸੈਂਟ ਬਲੋਕੇਜ ਸੀਗੀ ਤੇ ਉਹਨਾਂ ਨੇ ਨੱਬੇ ਨੂੰ ਵੀਹ ਜਾਂ ਦਸ ਪਰਸੈਂਟ ਕਰਤਾ। ਜੇ ਤੁਸੀਂ ਕੋਲੈਸਟਰੋਲ ਦੀ ਦਵਾਈ ਬੰਦ ਕਰਦੇ ਹੋ, ਉਹ ਜਿਹੜੀ ਕੋਲੈਸਟਰੋਲ ਇੱਥੇ ਇਕੱਠੀ ਹੋਈ ਆ, ਉਹ ਦੁਬਾਰਾ ਤੋਂ ਜੰਮ ਸਕਦੀ ਆ ਸਟੈਂਟ ਦੇ ਵਿੱਚ। ਸੋ ਇਸ ਕਰਕੇ ਕੋਲੈਸਟਰੋਲ ਦੀ ਦਵਾਈ ਲੈਣਾ ਜ਼ਰੂਰੀ ਆ। ਤੁਸੀਂ ਇਹ ਨਹੀਂ ਕਿ ਸਟੈਂਟ ਪੈ ਗਿਆ, ਬਲੋਕੇਜ ਚੱਲ ਗਈ ਜੀ, ਚਲੋ ਬੰਦ, ਸਾਰਾ ਕੁਝ ਬੰਦ। ਤੇ ਜਿੱਦਾਂ ਤੁਸੀਂ ਲਾਈਫ ਸਟਾਈਲ ਜਾਂ ਤੁ- ਤੁ- ਤੁਹਾਡੀ ਜਿਹੜੀ ਰਹਿਣ ਸਹਿਣ ਦਾ ਤੁਸੀਂ ਤਰੀਕਾ ਹੈਗਾ, ਉਹ ਵੀ ਬਦਲੋ ਤੇ ਖੁਰਾਕ ਵੀ ਬਦਲੋ। ਸੋ ਇਹ ਹੁੰਦਾ ਸਟੈਂਟ।
ਬਾਈਪਾਸ ਸਰਜਰੀ ਕੀ ਹੈਗੀ ਆ ਕਿ ਫਰਜ਼ ਕੀਤਾ ਕਿ ਆਪਾਂ ਕਿਸੇ ਦੇ ਐਂਜੀਓਗ੍ਰਾਮ ਕੀਤਾ, ਜਿੱਦਾਂ ਟਿਊਬ ਪਾ ਕੇ ਆਪਾਂ ਦਿਲ ਦੀ ਖੂਨ ਦੀ ਸਪਲਾਈ ਨੂੰ ਚੈੱਕ ਕੀਤਾ, ਫੋਟੋ ਲਿੱਤੀ ਉਹਦੀ, ਤੇ ਕਿਸੇ ਦੇ ਬਹੁਤ ਹੀ ਜ਼ਿਆਦਾ ਬਲੋਕੇਜ ਨਿਕਲੀਆਂ, ਬਹੁਤ ਹੀ ਜ਼ਿਆਦਾ। ਉਹਦੇ ਫਿਰ ਕੀ ਉਸ ਟਾਈਮ ਕੀ ਹੁੰਦਾ ਕਿ ਆਪਾਂ ਇੱਕ ਸਟੈਂਟ ਨਹੀਂ ਪਾ ਸਕਦੇ, ਆਪਾਂ ਨੂੰ ਬਹੁਤ ਹੀ ਜ਼ਿਆਦਾ ਸਟੈਂਟ ਪਾਉਣੇ ਪੈਂਦੇ ਨੇ। ਜਿੰਨੇ ਜ਼ਿਆਦਾ ਆਪਾਂ ਸਟੈਂਟ ਪਾਈਏ, ਓਨਾ ਹੀ ਸਟੈਂਟ ਬੰਦ ਹੋਣ ਦੇ ਚਾਂਸ ਜ਼ਿਆਦਾ ਨੇ। ਸੋ ਇਹ ਮੈਂ ਤੁਹਾਨੂੰ ਦੁਬਾਰਾ ਤੋਂ ਸ਼ੁਰੂ ਕਰੂੰਗਾ, ਮੈਂ ਤੁਹਾਨੂੰ ਦੁਬਾਰਾ ਤੋਂ ਦਿਖਾਊਂਗਾ, ਕਿਉਂਕਿ ਮੈਂ ਇੱਕ ਚੀਜ਼ ਤੁਹਾਨੂੰ ਦੱਸਣਾ ਚਾਹੁੰਦਾ ਕਿ ਜੇ ਇੱਕ ਦੋ ਬਲੋਕੇਜ ਹੋਵੇ, ਫਿਰ ਤਾਂ ਆਪਾਂ ਸਟੈਂਟ ਪਾ ਕੇ ਖੋਲ੍ਹ ਸਕਦੇ ਹਾਂ, ਬਟ ਜੇ ਤੁਹਾਡੇ ਪੰਜ, ਛੇ, ਸੱਤ, ਅੱਠ ਜਾਂ ਨੌ, ਦਸ ਏਰੀਆ ਬਲੋਕ ਹੋਣ, ਓਨੇ ਜ਼ਿਆਦਾ ਸਟੈਂਟ ਪਾਉਣਾ ਵੀ ਠੀਕ ਨਹੀਂ, ਕਿਉਂਕਿ ਜਿੰਨੇ ਆਪਾਂ ਜ਼ਿਆਦਾ ਸਟੈਂਟ ਪਾਤੇ, ਉਹ ਸਟੈਂਟ ਦੁਬਾਰਾ ਤੋਂ ਬੰਦ ਹੋਣ ਦੇ ਚਾਂਸ ਹੈਗੇ ਨੇ। ਓਨੇ ਹੀ ਸਟੈਂਟਾਂ ਵਿੱਚ ਕੋਲੈਸਟਰੋਲ ਦੁਬਾਰਾ ਤੋਂ ਜੰਮ ਸਕਦੀ ਆ। ਸੋ ਜੇ ਆਪਾਂ ਜ਼ਿਆਦਾ ਬਲੋਕੇਜ ਨਿਕਲੇ, ਫਿਰ ਆਪਾਂ ਤੁਹਾਨੂੰ ਕਹਿੰਦੇ ਆ ਕਿ ਦੇਖੋ ਜੀ, ਤੁਹਾਡੇ ਬਲੋਕੇਜ ਹੈਗੀ ਆ ਜ਼ਿਆਦਾ, ਆਪਾਂ ਹੁਣ ਬਾਈਪਾਸ ਸਰਜਰੀ ਦੀ ਗੱਲ ਕਰਦੇ ਹਾਂ। ਸੋ ਬਾਈਪਾਸ ਸਰਜਰੀ ਦੀ ਮੈਂ ਤੁਹਾਨੂੰ ਵੀਡੀਓ ਦਿਖਾਉਣਾ ਕਿ ਕੀ ਹੁੰਦਾ। ਆਪਾਂ ਤੁਸੀਂ ਜਦੋਂ ਸਰਜਰੀ ਜਾ ਕਰਾਉਂਦੇ ਹੋ, ਉਹ ਛਾਤੀ ਚੀਰ ਕੇ, ਖੋਲ੍ਹ ਕੇ ਤੁਹਾਡੀ ਛਾਤੀ, ਇਹ ਇਹ ਹੱਡੀ ਖੋਲ੍ਹ ਕੇ ਤੁਹਾਡਾ ਹਾਰਟ ਨੂੰ ਐਕਸੈਸ ਕਰਦੇ ਆ, ਤੇ ਕੀ ਕਰਦੇ ਆ ਕਿ ਆਪਾਂ ਲੱਤ ਤੋਂ ਇੱਕ ਵੇਨ ਕੱਢ ਕੇ ਜਿੱਥੇ ਬਲੋਕੇਜ ਹੋਵੇ, ਫਰਜ਼ ਕੀਤਾ ਇੱਥੇ ਬਲੋਕੇਜ ਹੈਗੀ ਆ, ਇਹ ਆਪਾਂ ਇੱਕ ਨਵੀਂ ਰੋਡ ਬਣਾ ਦਿੰਦੇ ਹਾਂ ਖੂਨ ਲਈ ਜਾਣ ਲਈ। ਸੋ ਪੁਰਾਣੀ ਬਲੋਕੇਜ ਹਲੇ ਗਈ ਨਹੀਂ ਹੈ, ਪੁਰਾਣੀ ਬਲੋਕੇਜ ਉੱਥੇ ਹੀ ਰਹਿੰਦੀ ਆ, ਬਸ ਇਹ ਹੈਗਾ ਕਿ ਬਲ- ਖੂਨ ਦੀ ਸਪਲਾਈ ਦਾ ਆਪਾਂ ਇੱਕ ਨਵਾਂ ਰਸਤਾ ਕੱਢ ਦਿੰਦੇ ਹਾਂ। ਸੋ ਇਹ ਆਮ ਕੁਐਸਚਨ ਆਂਦਾ ਮੈਨੂੰ, ਲੋਕੀ ਕਹਿੰਦੇ ਨੇ ਜੀ ਮੇਰੀ ਤਾਂ ਬਾਈਪਾਸ ਸਰਜਰੀ ਹੋ ਗਈ, ਪੁਰਾਣੀ ਬਲੋਕੇਜ ਕੱਢਤੀਆਂ ਹੋਣਗੀਆਂ। ਬਲੋਕੇਜ ਆਪਾਂ ਕੱਢਦੇ ਨਹੀਂ, ਆਪਾਂ ਬਸ ਖੂਨ ਦੇ ਜਾਣ ਦੀ ਇੱਕ ਨਵਾਂ ਰਸਤਾ ਬਣਾ ਦਿੰਦੇ ਹਾਂ। ਸੋ ਕਈ ਵਾਰ ਤਾਂ ਲੱਤਾਂ ਵਿੱਚ ਆਪਾਂ ਲੈ ਲੈਂਦੇ ਹਾਂ। ਇਹ ਹੈਗਾ ਉਹਨਾਂ ਨੇ ਦਿਖਾਇਆ ਕਿ ਤੁਹਾਡੀ ਛਾਤੀ ਵਿੱਚ ਇੱਕ ਆਰਟਰੀ ਹੁੰਦੀ ਆ, ਉਹਨੂੰ ਕੱਟ ਕੇ ਪਾ ਦਿੰਦੇ ਆ। ਕਈ ਲੋਕੀ ਤੁਸੀਂ ਦੇਖਿਆ ਹੋਊਗਾ ਆ ਕੇ ਕਹਿੰਦੇ ਨੇ ਜੀ ਮੇਰੇ ਤਾਂ ਲੱਤ ਵਿੱਚ ਚੀਰਾ ਪਿਆ ਸੀ, ਉਹਨਾਂ ਨੇ ਮੇਰੀ ਆਰਟਰੀ ਕੱਢੀ, ਮੇਰੀ ਵੇਨ ਕੱਢੀ। ਕਈ ਕਹਿੰਦੇ ਨੇ ਜੀ ਮੇਰੀ ਤਾਂ ਕੋਈ ਕੱਢੀ ਨਹੀਂ, ਮੇਰੇ ਚੀਰਾ ਪਿਆ ਹੀ ਨਹੀਂ। ਉਹ ਇਸ ਕਰਕੇ ਕਿ ਕਈਆਂ ਦੇ ਆਪਾਂ ਲੱਤ ਵਿੱਚ ਆਰਟਰੀ ਵੇਨ ਕੱਢ ਲੈਂਦੇ ਹਾਂ, ਕਈਆਂ ਦੀ ਆਪਾਂ ਛਾਤੀ ਦੀ ਆਰਟਰੀ ਹੀ ਇਸਤੇਮਾਲ ਕਰ ਲੈਂਦੇ ਹਾਂ। ਸੋ ਇਸ ਕਰਕੇ ਇਹ ਵੀ ਫਰਕ ਹੈਗਾ। ਬਸ ਇਹੀ ਧਿਆਨ ਰੱਖਣਾ ਕਿ ਜਿਹੜੀ ਪੁਰਾਣੀ ਬਲੋਕੇਜ ਹੈਗੀ ਆ, ਉਹ ਕਿਤੇ ਜਾਂਦੀ ਨਹੀਂ। ਸੋ ਹਾਰਟ ਅਟੈਕ ਫਿਰ ਵੀ ਹੋ ਸਕਦਾ ਜੇ ਤੁਸੀਂ ਕੋਲੈਸਟਰੋਲ ਨਾ ਕੰਟਰੋਲ ਕਰੋ, ਤੇ ਇਹ ਜਿਹੜੀ ਸ- ਫਰਜ਼ ਕੀਤਾ ਨੱਬੇ ਪਰਸੈਂਟ ਬਲੋਕੇਜ ਜੇ ਸੌ ਪਰਸੈਂਟ ਹੋ ਗਈ, ਹਾਰਟ ਅਟੈਕ ਦੁਬਾਰਾ ਤੋਂ ਹੋ ਸਕਦਾ। ਸੋ ਕੋਲੈਸਟਰੋਲ ਦੀ ਦਵਾਈ ਬਹੁਤ ਜ਼ਰੂਰੀ ਹੈਗੀ। ਤੇ ਇਸੇ ਮਾਮਲੇ ਮੈਂ ਤੁਹਾਨੂੰ ਦੱਸਦਾ ਕਿ ਲੋਕੀ ਜਦੋਂ ਪੁੱਛਦੇ ਨੇ ਕਿ ਹਾਰਟ ਅਟੈਕ ਜਾਂ ਰਿਸਕ ਤੇ ਜਿਹੜਾ ਮੇਰਾ ਹੈਗਾ, ਸਟੈਂਟ ਜਾਂ ਬਾਈਪਾਸ ਸਰਜਰੀ ਕਰਨ ਤੋਂ ਬਾਅਦ 'ਚ ਮੇਰਾ ਰਿਸਕ ਕੀ ਜ਼ੀਰੋ ਹੋ ਗਿਆ? ਜ਼ੀਰੋ ਨਹੀਂ ਹੋਇਆ। ਹਾਰਟ ਅਟੈਕ ਤੁਹਾਡਾ ਸਰਜਰੀ ਤੋਂ ਬਾਅਦ 'ਚ ਵੀ ਹੋ ਸਕਦਾ ਕਿ ਜਿਹੜੀ ਸੱਤਰ ਅੱਸੀ ਪਰਸੈਂਟ ਬਲੋਕੇਜ ਜੇ ਵੱਧ ਗਈ ਉਹਦੇ ਕਰਕੇ, ਜਾਂ ਫਿਰ ਜਿਹੜੇ ਤੁਹਾਡੇ ਸਟੈਂਟ ਪਏ ਨੇ, ਜੇ ਤੁਸੀਂ ਦਵਾਈਆਂ ਠੀਕ ਨਹੀਂ ਲੈਂਦੇ ਉਹਦੇ ਕਰਕੇ ਵੀ ਹੋ ਸਕਦਾ।
ਸੋ ਜਦੋਂ ਤੁਹਾਡੇ ਸਟੈਂਟ ਪੈਂਦੇ ਨੇ, ਆਪਾਂ ਘੱਟੋ ਘੱਟ ਤੁਹਾਨੂੰ ਦੋ ਦਵਾਈਆਂ ਦਿੰਦੇ ਹੀ ਆ। ਇੱਕ ਤਾਂ ਹੁੰਦੀ ਹੈ ਐਸਪਰਿਨ, ਜਿਹੜੀ ਖੂਨ ਪਤਲਾ ਕਰਦੀ ਹੈ, ਤੇ ਇੱਕ ਐਸਪਰਿਨ ਦੇ ਨਾਲ ਦੀ ਦਵਾਈ ਹੁੰਦੀ ਹੈ ਜਿਹੜੀ ਖੂਨ ਪਤਲਾ ਕਰਦੀ ਹੈ। ਉਹ ਦੋ ਦਵਾਈਆਂ ਲੈਣੀਆਂ ਬਹੁਤ ਜ਼ਰੂਰੀ ਨੇ, ਕਿਉਂਕਿ ਉਹ ਦਵਾਈਆਂ ਕੀ ਕਰਦੀਆਂ ਨੇ? ਖੂਨ ਜੰਮਣ ਤੋਂ ਰੋਕਦੀਆਂ ਨੇ, ਸਟੈਂਟ ਤੁਹਾਡਾ ਦੁਬਾਰਾ ਤੋਂ ਬੰਦ ਨਾ ਹੋਵੇ। ਇੱਕ ਦਵਾਈ ਆਪਾਂ ਸਾਲ ਦੇ ਬਾਅਦ 'ਚ ਬੰਦ ਕਰ ਦਿੰਦੇ ਹਾਂ, ਲੇਕਿਨ ਐਸਪਰਿਨ ਤੁਸੀਂ ਲਗਾਤਾਰ ਲਿਓ ਸਟੈਂਟ ਪੈਣ ਤੋਂ ਬਾਅਦ 'ਚ। ਸੋ ਇਸ ਕਰਕੇ ਜਿਹੜੀ ਤੁਹਾਡੀ ਦਵਾਈਆਂ ਨੇ, ਉਹ ਤੁਸੀਂ ਬਗੈਰ ਡਾਕਟਰ ਤੋਂ ਡਿਸਕਸ ਕੀਤੇ ਬੰਦ ਨਹੀਂ ਕਰਨੀਆਂ। ਜੇ ਤੁਸੀਂ ਫੈਮਿਲੀ ਡਾਕਟਰ ਨਾਲ ਗੱਲ ਕੀਤੀ ਤੇ ਫੈਮਿਲੀ ਡਾਕਟਰ ਨੇ ਸਾਰਾ ਕੁਝ ਦੇਖ ਕੇ ਤੁਹਾਨੂੰ ਕਿਹਾ ਕਿ ਜੇ ਤੁਸੀਂ ਇਹ ਦਵਾਈ ਬੰਦ ਕਰ ਲਓ, ਫੇਰ ਬੰਦ ਕਰਨੀ ਆ, ਉਸ ਤੋਂ ਇਲਾਵਾ ਨਹੀਂ ਤੁਸੀਂ ਬੰਦ ਕਰਨੀ। ਤੇ ਦੂਜੀ ਗੱਲ ਇਹ ਹੈਗੀ ਹੈ ਕਿ ਸਿਰਫ ਦਵਾਈਆਂ ਨਾਲ ਹੀ ਤੁਸੀਂ ਠੀਕ ਨਹੀਂ ਹੋਣਾ। ਆਪਾਂ ਸੋਚਦੇ ਹਾਂ ਕਿ ਚਲੋ ਕੋਈ ਗੱਲ ਨਹੀਂ, ਬਿਮਾਰੀ ਆ ਗਈ, ਦਵਾਈ ਲੈ ਲਓ, ਠੀਕ ਹੋ ਜਾਵਾਂਗੇ। ਬਟ ਇਹ ਹੈਗਾ ਕਿ ਤੁਸੀਂ ਆਪਣਾ ਰਹਿਣ ਸਹਿਣ ਵੀ ਠੀਕ ਕਰਨਾ, ਤੁਸੀਂ ਕਸਰਤ ਕਰਨੀ ਹੈ ਤੇ ਤੁਸੀਂ ਆਪਣੀ ਜਿਹੜੀ ਖੁਰਾਕ ਆ, ਉਹ ਵੀ ਬਦਲਣੀ ਹੈ। ਜੇ ਸ਼ੂਗਰ ਹੈਗੀ ਆ, ਸ਼ੂਗਰ ਕਰਕੇ ਕੋਲੈਸਟਰੋਲ ਥੋੜ੍ਹੀ ਜ਼ਿਆਦਾ ਛੇਤੀ ਜੰਮ ਜਾਂਦੀ ਹੈ। ਸੋ ਜੇ ਤੁਸੀਂ ਸ਼ੂਗਰ ਨਾ ਕੰਟਰੋਲ ਕੀਤੀ, ਚਾਹੇ ਤੁਸੀਂ ਕੋਲੈਸਟਰੋਲ ਜਿੰਨੀ ਮਰਜ਼ੀ ਦਵਾਈਆਂ ਲਈ ਜਾਓ, ਤੁਸੀਂ ਕਹਿੰਦੇ ਹੋ ਜੀ ਮੈਂ ਕੋਈ ਅ, ਤਲੀ ਚੀਜ਼ ਨਹੀਂ ਖਾਂਦੀ ਜਾਂ ਮੈਂ ਕੋਈ ਤਲੀ ਚੀਜ਼ ਨਹੀਂ ਖਾਂਦਾ, ਬਟ ਉਹਦੇ ਬਾਵਜੂਦ ਵੀ ਤੁਹਾਡੇ ਬਲੋਕੇਜ ਬਣ ਸਕਦੀ ਹੈ ਜੇ ਤੁਸੀਂ ਸ਼ੂਗਰ ਨਾ ਕੰਟਰੋਲ ਕੀਤੀ। ਸੋ ਉਹ ਵੀ ਕਰਨੀ ਜ਼ਰੂਰੀ ਹੈ। ਬਲੱਡ ਪ੍ਰੈਸ਼ਰ ਵੀ ਕੰਟਰੋਲ ਕਰਨਾ ਜ਼ਰੂਰੀ ਹੈ। ਜਿਹੜੇ ਲੋਕੀ ਸਿਗਰਟ ਪੀਂਦੇ ਨੇ, ਉਹ ਵੀ ਸਿਗਰਟ ਛੱਡਣੀ ਵੀ ਬਹੁਤ ਜ਼ਰੂਰੀ ਹੈ ਤੇ ਕਸਰਤ ਦਾ ਵੀ ਬਹੁਤ ਜ਼ਿਆਦਾ ਅਹਿਮੀਅਤ ਹੈ ਇਹਦੇ ਵਿੱਚ। ਆਮ ਤੌਰ ਤੇ ਲੋਕੀ ਮੈਨੂੰ ਕਹਿੰਦੇ ਨੇ ਜੀ ਮੈਂ ਸੈਰ ਤੇ ਜਾਂਦਾ ਆ ਜਾਂ ਸੈਰ ਤੇ ਜਾਂਦੀ ਆ, ਤੇ ਉਹਨੂੰ ਆਪਾਂ ਕਸਰਤ ਨਹੀਂ ਕਹਿੰਦੇ। ਮੈਂ ਆਮ ਤੌਰ ਤੇ ਆਪਣੇ ਪੇਸ਼ੈਂਟਸ ਨੂੰ ਕਹਿਣਾ ਕਿ ਜਦੋਂ ਤੁਸੀਂ ਸੈਰ ਤੇ ਜਾਂਦੇ ਹੋ, ਜੇ ਤੁਹਾਡੀ ਦਿਲ ਦੀ ਧੜਕਣ ਨਾ ਵਧੇ, ਜੇ ਤੁਸੀਂ ਪੂਰੇ ਸੈਂਟੈਂਸਸ ਵਿੱਚ ਗੱਲ ਕਰ ਸਕਦੇ ਹੋ ਤੇ ਸਾਹ ਨਾ ਚੜ੍ਹੇ, ਇਹਦਾ ਮਤਲਬ ਤੁਸੀਂ ਆਪਣੇ ਦਿਲ ਨੂੰ ਐਕਸਰਸਾਈਜ਼ ਨਹੀਂ ਕਰਾ ਰਹੇ। ਇਹਦਾ ਮਤਲਬ ਤੁਸੀਂ ਠੀਕ ਹੈ ਥੋੜ੍ਹਾ ਤਾਂ ਤੁਰ ਰਹੇ ਹੋ, ਉਹਦਾ ਵੀ ਨੁਕਸਾਨ ਤਾਂ ਕੋਈ ਨਹੀਂ, ਬਟ ਜਦੋਂ ਸੈਰ ਕਰਨ ਜਾਂਦੇ ਹੋ, ਤੁਹਾਨੂੰ ਬ੍ਰਿਸਕ ਵਾਕਿੰਗ ਜਾਂ ਤੇਜ਼ ਤੁਰਨ ਦੀ ਬਹੁਤ ਜ਼ਿਆਦਾ ਜ਼ਰੂਰੀ, ਇਹ ਬਹੁਤ ਜ਼ਰੂਰੀ ਹੈ, ਕਿਉਂਕਿ ਜਦੋਂ ਦਿਲ ਦੀ ਧੜਕਣ ਵੱਧਦੀ ਆ, ਉਦੋਂ ਤੁਹਾਡੇ ਹਾਰਟ ਨੂੰ ਜਾਂ ਦਿਲ ਨੂੰ ਐਕਸਰਸਾਈਜ਼ ਹੋ ਰਹੀ ਹੈ। ਜੇ ਹੌਲੀ ਹੌਲੀ ਤੁਰੋਗੇ, ਉਹਦਾ ਕੋਈ ਨੁਕਸਾਨ ਤਾਂ ਕੋਈ ਨਹੀਂ, ਬਟ ਬਹੁਤ ਜ਼ਿਆਦਾ ਫਾਇਦਾ ਵੀ ਨਹੀਂ। ਓਕੇ, ਸੋ ਮੇਰੇ ਜਿਹੜੇ ਫਾਈਨਲ ਪੁਆਇੰਟਸ ਇਹ ਨੇ ਕਿ ਸਭ ਤੋਂ ਪਹਿਲਾਂ ਤਾਂ ਤੁਸੀਂ ਧਿਆਨ ਰੱਖੋ ਕਿ ਕੋਰੋਨਰੀ ਆਰਟਰੀ ਡਿਜ਼ੀਜ਼ ਆਪਾਂ ਉਹਨੂੰ ਕਹਿੰਦੇ ਆ ਕਿ ਸਭ ਤੋਂ ਕਾਮਨ ਪ੍ਰੋਬਲਮ ਇਹ ਹੁੰਦੀ ਹੈ ਕਿ ਖੂਨ ਵਿੱਚ ਅ, ਤੁਹਾਡੀ ਨਾੜੀਆਂ ਜਿਹੜੀ ਹੈਗੀਆਂ ਨੇ, ਉਹਨਾਂ ਵਿੱਚ ਖੂਨ ਜਾਂ ਕੋਲੈਸਟਰੋਲ ਜੰਮ ਜਾਵੇ, ਜਿਹਦੇ ਕਰਕੇ ਤੁਹਾਨੂੰ ਦਿਲ ਦੇ ਰੋਗ ਦੇ ਲੱਛਣ ਸ਼ੁਰੂ ਹੋ ਜਾਂਦੇ ਨੇ। ਨੰਬਰ ਦੋ, ਲੱਛਣ ਕੀ, ਕਿਹੜੇ ਲੱਛਣ ਨੇ ਜਿਨ੍ਹਾਂ ਦਾ ਤੁਹਾਨੂੰ ਧਿਆਨ ਰੱਖਣਾ ਚਾਹੀਦਾ? ਛਾਤੀ ਵਿੱਚ ਦਰਦ ਸ਼ੁਰੂ ਹੋ ਜਾਵੇ ਜਿਹੜੀ ਪਹਿਲਾਂ ਨਹੀਂ ਹੁੰਦੀ ਸੀ। ਕਾਫੀ ਕਾਰਨ ਹੈਗੇ ਨੇ ਜਿਹੜੇ ਲੋਕਾਂ ਦੇ ਛਾਤੀ 'ਚ ਦਰਦ ਸ਼ੁਰੂ ਹੋ ਸਕਦਾ, ਬਟ ਇਹਦਾ ਇਹ ਮਤਲਬ ਨਹੀਂ ਕਿ ਹਾਰਟ ਦੀ ਹੀ ਪ੍ਰੋਬਲਮ ਹੈ, ਲੇਕਿਨ ਟੈਸਟ ਕਰਾ ਲੈਣਾ ਠੀਕ ਹੈ। ਸਾਹ ਚੜ੍ਹਨਾ ਸ਼ੁਰੂ ਹੋ ਜਾਵੇ, ਖਾਸ ਕਰਕੇ ਜਦੋਂ ਤੁਸੀਂ ਤੁਰਦੇ ਹੋ। ਜੇ ਤੁਸੀਂ ਤੁਰ ਕੇ ਤੁਰਦੇ ਵਕਤ ਤੁਹਾਨੂੰ ਛਾਤੀ 'ਚ ਦਰਦ ਹੋਵੇ ਜਾਂ ਸਾਹ ਜ਼ਿਆਦਾ ਚੜ੍ਹਨਾ ਸ਼ੁਰੂ ਹੋਵੇ, ਫਿਰ ਆਪਾਂ ਨੂੰ ਟੈਸਟ ਕਰਾ ਲੈਣਾ ਚਾਹੀਦਾ। ਤੇ ਇਹ ਸਭ ਤੋਂ ਕਾਮਨ ਰੀਜ਼ਨ ਹੈਗੇ ਨੇ ਤੇ ਤੁਸੀਂ ਫੈਮਿਲੀ ਡਾਕਟਰ ਨੂੰ ਦੇਖੋ ਤੇ ਉਹ ਤੁਹਾਡੀ ਟੈਸਟਿੰਗ ਕਰਾਉਣਗੇ ਤੇ ਲੋੜ ਪਵੇ ਤਾਂ ਹਾਰਟ ਡਾਕਟਰ ਨੂੰ ਵੀ ਭੇਜਣਗੇ। ਤੇ ਅਖੀਰਲੀ ਚੀਜ਼ ਮੈਂ ਇਹ ਕਹੂੰਗਾ ਕਿ ਦਵਾਈਆਂ ਤੇ ਜਿਹੜੇ ਪ੍ਰੋਸੀਜਰ ਮੈਂ ਤੁਹਾਨੂੰ ਦੱਸੇ ਨੇ, ਸਟੈਂਟ ਜਾਂ ਬਾਈਪਾਸ ਸਰਜਰੀ, ਉਹ ਬਲੋਕੇਜਸ ਠੀਕ ਤਾਂ ਕਰ ਦਿੰਦੇ ਨੇ, ਲੇਕਿਨ ਉਹਦਾ ਇਹ ਮਤਲਬ ਨਹੀਂ ਕਿ ਤੁਹਾਡੀ ਪੁਰਾਣੀ ਬਲੋਕੇਜਸ ਚੱਲ ਗਈਆਂ। ਸੋ ਦਵਾਈਆਂ ਲੈਣਾ ਬਹੁਤ ਜ਼ਰੂਰੀ ਹੈ। ਓਕੇ, thank you ਜੀ।